ਵਰੇਂਦਰ ਕੁਮਾਰ ਕੀ ਹੋਇਆ? ਡੋਰੀ ਹੋਈ ਹੈ ਜੀ। ਕਿਦਾਂ? ਇਹ ਰਾਤ ਦੇ 2:00 ਵਜੇ ਕੋਈ 20 ਮਿੰਟ ਦੀ ਗੱਲ ਹੈ। ਅਸੀਂ ਰੋੜੀ ਲਗਾਨੀ ਹੈ ਸਬਜ਼ੀ ਦੀ। ਠੀਕ ਹੈ। ਉਹ ਬੰਦਾ ਟੱਪ ਕੇ ਚੜਿਆ ਉੱਪਰ ਨਾਲ ਦੇ ਘਰ ਮਕਾਨ ਬੰਦਾ ਪਿਆ ਸੀ ਕੋਈ। ਉਹ ਉੱਪਰਲੇ ਕਮਰੇ 'ਚ ਗਿਆ। ਦਰਵਾਜ਼ਾ ਖੋਲ ਕੇ ਕੁੰਡੀ ਬੰਦ ਹੀ। ਉਹਨੂੰ ਕੋਈ ਨਜ਼ਰ ਨਹੀਂ ਆਇਆ ਉੱਥੇ। ਉਸ ਤੋਂ ਬਾਅਦ ਉਹ نیچے ਉਤਰਿਆ। نیچے ਉਤਰਿਆ ਤਾਂ ਉੱਥੇ ਕਿੱਲੀ ਲਾਲ ਪੈਂਟ ਟੰਗੀ ਦਿਹੀ। ਹੋਰ ਜੇ ਮੇਰੇ ਪੈਸੇ ਪਏ تھے ਮੈਂ ਪਿਆਜ ਵਾਲੋਂ ਨੂੰ ਪੈਮਰ ਦੇਣੀ ਸੀ ਜਿਹੜੇ ਉਨੇ ਪੈਂਟ ਲਾਈ ਲਿਫਾਫਾ ਕੜਿਆ ਜੇਬ ਚ ਪਾਇਆ ਤੇ ਪੈਂਟ ਛੁੱਟ ਜਿੱਤੀ ਉੱਥੇ ਉਹ ਪੈਂਟ ਅਜੇ ਤੱਕ ਉੱਥੇ ਪਈ ਦੀ ਹੈ ਉੱਥੇ ਮੋਬਾਈਲ ਪਿਆ ਰਹੀ ਦਿਮਾਨ ਬਾਕਸ ਦੇ ਉੱਪਰ ਮਨੇ ਮੋਬਾਈਲ ਚੋਕ ਕੇ ਬੋਜੇ ਪਾਇਆ ਉਹ ਲਗਾ ਨੰਗਾ ਲੱਗੇ ਲੱਗਾ ਰਹੀ ਫਰਾਟ ਉਹ ਫਰਾਟ ਅਹਿਲ ਗਿਆ ਅਸੀਂ ਮੁੰਡੇ ਨੂੰ ਬਾਅਦ ਚ ਮੈਂ ਅੰਗਰੇਜ਼ ਫਾਰਾ ਬੰਦਾ ਜਾਗਦਾ ਅਸੀਂ ਲਗੇ ਉਹ ਮਗਰ ਭੱਜਣ ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡਾ ਮਾਰ ਕੇ ਕਿੰਨਾ ਕ ਨੁਕਸਾਨ ਹੋ ਗਿਆ ਨੁਕਸਾਨ ਜੀ ਜੇਬ ਚ 10000 ਰੁਪਏ ਸੀ ਆ ਯਰ ਲੋਨ ਦੇ ਰਹੀ ਮੰਡੀ ਅਸੀਂ ਰੇੜੀ ਲਗਾਨੀ ਉਹ ਲੱਗੀ ਸਾਹਮਣੇ ਗਰੀਬ ਆਦਮੀ ਦਾਦਾ 200 ਰੁਪਏ ਇਕੱਠੇ ਕਰਕੇ ਤੇ ਨਾਲ ਮੋਬਾਈਲ ਸੀ ਆ ਗੱਲ ਤੇ ਆ ਬਾਤ ਉਸ ਤਰ੍ਹਾਂ ਸਾਨੂੰ 11 12 ਵਜ ਜਾਂਦੇ ਰਹਿੰਦੇ ਰਾਤ ਨੂੰ ਇਹ 40 45 ਸਾਲ ਦੇ ਪਹਿਲਾ ਜਨ ਸਾ ਮੇਰਾ ਗੁਰਮੀ ਸਿੰਘ ਐ ਸੀ ਦੇਖਿਆ ਜੀ ਇੱਥੇ ਦੇਖਿਆ ਇਹਨਾਂ ਜਿਹੜੇ ਘਰਾਂ ਤੇ ਚੋਰੀ ਹੋਈ ਆ ਇਹਨਾਂ ਦੇ ਲਾਗੇ ਮਕਾਨ ਬਣ ਗਿਆ ਇੱਕ ਨਵਾਂ ਉਧਰੋਂ ਪੌੜੀ ਵੀ ਲੱਗੀ ਆ ਦਵਾਰ ਦੇ ਨਾਲ ਤੇ ਪੌੜੀ ਥਾਣੀ ਉਹ ਚੜਿਆ ਵਾ ਜਿਹੜਾ ਦੋਸ਼ੀ ਆ ਚੜ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ ਕੰਧ ਛਾਂਜੀ ਆ ਤੇ ਉਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ ਗਿਆ ਵਾ ਉੱਤੇ ਚੜਨ ਤੋਂ ਬਾਅਦ ਉਹ ਪਹਿਲਾਂ ਉੱਪਰਲਾ ਕਮਰਾ ਖੋਲਿਆ ਉਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ ਥੱਲੇ ਇੱਕ ਕਮਰੇ 'ਚ ਇਸ਼ਾਰੇ ਪਰਿਵਾਰ ਸੁੱਤਾ ਸੀ ਤੇ ਲੱਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਚੰਗੀ ਸੀ ਉਹਦੇ ਵਿੱਚ ਪੈਸੇ ਸੀ ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਹੀ ਵੜਤੇ ਪਿਆ ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ ਦਰਵਾਜਾ ਖੋਲ ਕੇ ਭਜਦਾ ਭਜਦਾ ਮੁੜ ਕੇ ਬਾਹਰੋਂ ਉਹ ਢੰਡਾ ਮਾਰ ਗਿਆ ਜਦੋਂ ਕੋ ਨੂੰ ਇਹਨਾਂ ਨੂੰ ਪਤਾ ਲੱਗਾ ਵਾ ਮਗਰ ਭੱਜੇ ਪਰ ਨਹੀਂ ਪਤਾ ਨਹੀਂ ਲੱਗਾ ਇਹਦੀ ਕਾਰਵਾਈ ਕਰ ਰਹੇ ਆ ਆਸ-ਪਾਸ ਦੇ ਕੈਮਰੇ ਚੈੱਕ ਕਰ ਰਹੇ ਆ ਇੱਕ ਕੈਮਰੇ ਤੋਂ ਥੋੜਾ ਜਿਹਾ ਸਬੂਤ ਮਿਲਿਆ ਵਾ ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ ਤੇ ਇੱਕ ਦੋ ਕੈਮਰੇ ਹੋਰ ਲਾਗੇ ਉਹ ਵੀ ਚੈੱਕ ਕਰਦੇ ਆ